ਜੇਕਰ ਤੁਸੀਂ ਇੰਸਟਾਗ੍ਰਾਮ ਦੀਆਂ ਰੀਲਾਂ ਦੇ ਪੱਟੇ ਹੋਏ ਹੋ ਤਾਂ ਬੀਤੇ ਪੰਜ ਸੱਤ ਦਿਨਾਂ ਤੋਂ Faisal Jatt ਦੇ ਐਨਕਾਊਂਟਰ ਦੀਆਂ ਰੀਲਾਂ ਵੀ ਕਾਫੀ ਦੇਖੀਆਂ ਹੋਣਗੀਆਂ। ਫੈਜ਼ਲ ਹੰਝ ਦੀਆਂ ਕਈ ਵੀਡੀਓਜ਼, ਖਾਸ ਕਰਕੇ ਉਸ ਦਾ ਇੱਕ ਡਾਇਲੌਗ ਜੋ ਕਿ ਆਖਰੀ ਸਮੇਂ ਦਾ ਦੱਸਿਆ ਜਾ ਰਿਹਾ ਹੈ, "ਜੇ ਨੱਸ ਗਿਆ ਤਾਂ ਜੱਟ ਨਾ ਆਖਿਓ", ਕਾਫੀ ਵਾਇਰਲ ਹੋ ਰਿਹਾ ਹੈ। ਤੁਹਾਡੇ ਵੀ ਜ਼ਿਹਨ 'ਚ ਸਵਾਲ ਆਇਆ ਹੋਣਾ ਹੈ ਕਿ ਆਖਿਰ ਇਹ Faisal Jatt ਉਰਫ ਫੈਜ਼ਲ ਹੰਝ ਹੈ ਕੌਣ? ਤਾਂ ਆਓ ਤੁਹਾਨੂੰ ਦੱਸਦੇ ਹਾਂ। ਬੀਤੇ ਵੀਰਵਾਰ ਨੂੰ ਗੁਆਂਢੀ ਸੂਬੇ ਪਾਕਿਸਤਾਨ ਦੇ ਗੁਜਰਾਤ ਵਿੱਚ ਇੱਕ ਵੱਡਾ ਐਨਕਾਊਂਟਰ ਹੋਇਆ। ਇੱਥੇ ਦੇ ਕਕਰਾਲੀ ਥਾਣਾ ਦੇ ਹੰਝ ਪਿੰਡ ਵਿੱਚ ਪੁਲਿਸ ਨਾਲ ਘੱਟੋ-ਘੱਟ ਚੌਦਾਂ ਘੰਟੇ ਤੱਕ ਚੱਲੇ ਮੁਕਾਬਲੇ ਵਿੱਚ ਘੱਟੋ-ਘੱਟ ਚਾਰ ਲੋਕ, ਅਰਥਾਤ ਇੱਕ ਕਥਿਤ ਡਰੱਗ ਡੀਲਰ ਜੋ ਘੋਸ਼ਿਤ ਅਪਰਾਧੀ ਵੀ ਸੀ ਤੇ ਉਸ ਦਾ ਭਤੀਜਾ ਤੇ ਦੋ ਸਾਥੀ ਮਾਰੇ ਗਏ। ਮੁੱਖ ਸ਼ੱਕੀ ਫੈਜ਼ਲ ਸ਼ਹਿਜ਼ਾਦ ਇੱਕ ਵੱਡਾ ਡਰੱਗ ਡੀਲਰ ਸੀ, ਜਿਸ ਦਾ ਇਲਾਕੇ 'ਚ ਖੂਬ ਰਸੂਖ ਵੀ ਸੀ। ਨਸ਼ਾ ਤਸਕਰ ਕਿਸੇ ਸਿਆਸੀ ਸ਼ਹਿ ਬਗੈਰ ਨਸ਼ੇ ਦਾ ਸਾਮਰਾਜ ਨਹੀਂ ਫੈਲਾ ਸਕਦਾ, ਇਹ ਅਸੀਂ ਸਾਰੇ ਹੀ ਜਾਣਦੇ ਹਾਂ। ਸਭ ਕੁਝ ਠੀਕ ਚੱਲ ਰਿਹਾ ਸੀ ਕਿ ਫੈਜ਼ਲ ਤੋਂ ਇੱਕ ਵੱਡੀ ਗਲਤੀ ਹੋ ਗਈ। ਜਿਵੇਂ ਭਾਰਤ ਵਿੱਚ ਸਪੈਸ਼ਲ ਟਾਸਕ ਫੋਰਸ ਜਾਂ ਹੋਰ ਸਪੈਸ਼ਲ ਫੋਰਸਾਂ ਹੁੰਦੀਆਂ ਹਨ, ਉਸੇ ਤਰੀਕੇ ਨਾਲ ਪਾਕਿਸਤਾਨ ਵਿੱਚ ਇਲੀਟ ਫੋਰਸ ਹੁੰਦੀ ਏ। ਇੱਕ ਕਥਿਤ ਮੁਕਾਬਲੇ ਵਿੱਚ ਫੈਜ਼ਲ ਉੱਤੇ ਪਾਕਿਸਤਾਨ ਦੀ ਇਲੀਟ ਫੋਰਸ ਦੇ ਇੱਕ ਅਧਿਕਾਰੀ ਨੂੰ ਮਾਰਨ ਤੇ ਇੱਕ ਹੋਰ ਨੂੰ ਜ਼ਖਮੀ ਕਰਨ ਦਾ ਦੋਸ਼ ਸੀ। ਬਸ ਇਸੇ ਘਟਨਾਕ੍ਰਮ ਪਿੱਛੋਂ ਫੈਜ਼ਲ ਪਾਕਿਸਤਾਨੀ ਇਲੀਟ ਫੋਰਸ ਦੇ ਨਿਸ਼ਾਨੇ ਉੱਤੇ ਆ ਗਿਆ। ਅਠਾਰਾਂ ਦਸੰਬਰ ਦੀ ਬੁੱਧਵਾਰ ਦੁਪਹਿਰ ਤੋਂ ਸ਼ੁਰੂ ਹੋਏ ਤੇ ਉੱਨੀ ਦਸੰਬਰ ਵੀਰਵਾਰ ਸਵੇਰੇ ਸੱਤ ਵਜੇ ਤੱਕ ਚੱਲੇ ਮੁਕਾਬਲੇ ਵਿੱਚ ਸੈਂਕੜੇ ਰਾਊਂਡ ਅਤੇ ਦਰਜਨਾਂ ਅੱਥਰੂ ਗੈਸ ਦੇ ਗੋਲੇ ਅਤੇ ਗ੍ਰੇਨੇਡਾਂ ਦੀ ਵਰਤੋਂ ਕੀਤੀ ਗਈ। ਇੱਥੋਂ ਤੱਕ ਕਿ ਹੰਝ ਪਿੰਡ ਵਿੱਚ ਪਾਕਿਸਤਾਨ ਦੀ ਇਲੀਟ ਫੋਰਸ ਨੂੰ ਹੈਲੀਕਾਪਟਰ ਤੱਕ ਲਿਆਉਣੇ ਪਏ। ਕਰੀਬ ਅਠਾਰਾਂ ਘੰਟੇ ਤੱਕ ਚੱਲੇ ਪੁਲਿਸ ਮੁਕਾਬਲੇ ਤੋਂ ਬਾਅਦ ਗੋਲੀਬਾਰੀ ਰੁਕਦਿਆਂ ਹੀ ਪੁਲਿਸ ਨੇ ਪੁਲਿਸ ਨੂੰ ਘਰ 'ਚੋਂ ਚਾਰ ਲਾਸ਼ਾਂ ਮਿਲੀਆਂ, ਜਿਨ੍ਹਾਂ ਦੀ ਪਛਾਣ ਫੈਜ਼ਲ, ਉਸ ਦੇ ਵੀਹ ਸਾਲਾ ਭਤੀਜੇ ਸਫੀਰੁਰ ਰਹਿਮਾਨ ਤੇ ਉਸ ਦੇ ਦੋ ਸਾਥੀਆਂ ਨਵੀਦ ਅਖਤਰ ਚੌਵੀ ਵਾਸੀ ਖਵਾਸਪੁਰ ਤੇ ਨੌਮੀ ਤੀਹ ਵਜੋਂ ਹੋਈ ਹੈ। ਪੁਲਿਸ ਤੋਂ ਮਿਲੀ ਜਾਣਕਾਰੀ ਮੁਤਾਬਕ ਡੀਐਸਪੀ ਦੀ ਅਗਵਾਈ ਵਿੱਚ ਇੱਕ ਟੀਮ ਫੈਜ਼ਲ ਸ਼ਹਿਜ਼ਾਦ ਦਾ ਪਤਾ ਲਗਾਉਣ ਲਈ ਹੰਝ ਪਿੰਡ ਪਹੁੰਚੀ ਸੀ। ਜਿਵੇਂ ਹੀ ਉਹਨਾਂ ਨੇ ਮਸ਼ੀਨਰੀ ਨਾਲ ਉਹਨਾਂ ਦੇ ਘਰ ਦੀ ਮੋਹਰਲੀ ਕੰਧ ਨੂੰ ਢਾਉਣਾ ਸ਼ੁਰੂ ਕੀਤਾ ਤਾਂ ਫੈਜ਼ਲ ਤੇ ਉਸਦੇ ਸਾਥੀਆਂ ਨੇ ਅੰਦਰੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ ਤੇ ਬੈਕਅਪ ਵਜੋਂ ਪੁਲਿਸ ਦੀ ਹੋਰ ਟੁਕੜੀ ਪਹੁੰਚ ਗਈ, ਜਦਕਿ ਭਾਰੀ ਗੋਲੀਬਾਰੀ ਦੀ ਵੀਰਵਾਰ ਸਵੇਰ ਤੱਕ ਜਾਰੀ ਰਹੀ। ਪੁਲਿਸ ਨੇ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਅਜ਼ੀਜ਼ ਭੱਟੀ ਸ਼ਹੀਦ ਟੀਚਿੰਗ ਹਸਪਤਾਲ ਭੇਜ ਦਿੱਤਾ। ਗੁਜਰਾਤ ਦੇ ਜ਼ਿਲ੍ਹਾ ਪੁਲਿਸ ਅਧਿਕਾਰੀ ਮੁਸਤਨ ਮੁਸਤਨਸਰ ਆਤਮਾ ਬਾਜਵਾ ਤੇ ਐਸਪੀ ਰਿਆਜ਼ ਅਹਿਮਦ ਨਾਜ਼ ਨੇ ਪੁਲਿਸ ਆਪਰੇਸ਼ਨ ਦੀ ਅਗਵਾਈ ਕੀਤੀ। ਪਤਾ ਲੱਗਾ ਕਿ ਪੁਲਿਸ ਨੇ ਪਹਿਲਾਂ ਵੀ ਇਸੇ ਪਿੰਡ ਵਿੱਚ ਫੈਜ਼ਲ ਦੇ ਦੋ ਆਊਟ ਹਾਊਸਾਂ ਦੇ ਢਾਂਚੇ ਨੂੰ ਨੇਸਤਾ ਨਾਬੂਦ ਕੀਤਾ ਸੀ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਫੈਜ਼ਲ ਦੇ ਨਵੇਂ ਬਣੇ ਕੰਕਰੀਟ ਦੇ ਘਰ ਵਿੱਚ ਮੌਜੂਦ ਹੋਣ ਦੀ ਉਮੀਦ ਨਹੀਂ ਸੀ। ਪੁਲਿਸ ਸਿਰਫ ਉਸ ਦਾ ਘਰ ਢਾਹੁਣ ਪਹੁੰਚੀ ਸੀ। ਜਦੋਂ ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ ਤਾਂ ਫੈਜ਼ਲ ਹੰਜ ਨੇ ਅੰਦਰੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪੁਲਿਸ ਨੂੰ ਐਲੀਟ ਫੋਰਸ ਦੀ ਟੁਕੜੀ ਤੋਂ ਬੈਕਅਪ ਮੰਗਣਾ ਪਿਆ। ਮੁਕਾਬਲੇ ਤੋਂ ਬਾਅਦ ਰਹਿਮਾਨੀਆ ਪੁਲਿਸ ਸਟੇਸ਼ਨ ਦੇ ਐਸਐਚਓ ਹਾਜੀ ਸਗੀਰ ਅਹਿਮਦ ਭਿੰਦਰ ਨੇ ਇੱਕ ਮੀਡੀਆ ਰਿਪੋਰਟ ਪੇਸ਼ ਕੀਤੀ ਤੇ ਦਾਅਵਾ ਕੀਤਾ ਕਿ ਪੁਲਿਸ ਨੇ ਇੱਕ ਪੁਲਿਸ ਅਧਿਕਾਰੀ ਦਾ ਬਦਲਾ ਲਿਆ ਹੈ ਤੇ ਨਾਲ ਹੀ ਜੇ ਕੋਈ ਵੀ ਅਧਿਕਾਰੀ ਨੂੰ ਮਾਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦਾ ਇਲਾਜ ਕੀਤਾ ਜਾਏਗਾ। Bureau report, Punjab nine.